ਸਤਿ ਸ੍ਰੀ ਅਕਾਲ ਤਾਇਆ ਜੀ ਸਤਿ ਸ੍ਰੀ ਅਕਾਲ ਪੁੱਤ ਸਤਿ ਸ੍ਰੀ ਅਕਾਲ ਸ਼ੇਰ ਹੋਰ ਠੀਕ ਠਾਕ ਵਧੀਆ ਉਹ ਮੈਂ ਕਿਹਾ ਅੱਜ ਤਾਇਏ ਕੋਲੇ ਜਾਣੇ ਕਿ ਬਾਤ ਸੁਣ ਕੇ ਆਉਣੇ ਆ ਜਿੰਨੀ ਮਰਜੀ ਹੋਰ ਸੁਣਾਓ ਜਿੰਨੀ ਮਰਜੀ ਅੱਜ ਫਿਰ ਕਿਹੜੀ ਬਾਤ ਸੁਣਾਉਣੀ ਤਾਇਆ ਅੱਜ ਸੁਣਾਉਣਾ ਤੈਨੂੰ ਜੱਟ ਦੀ ਦੇ ਕਛੂ ਕਮੇ ਦੀ ਬੱਲੇ ਹਾਂਜੀ ਸਿੱਧੇ ਹੀ ਹੋ ਜੀਏ ਕਰੀਏ ਸ਼ੁਰੂ ਹਾਂਜੀ ਕਰੋ ਇੱਕ ਨਾ ਜ਼ਿੰਮੇਦਾਰ ਸੀ ਹਾਂਜੀ ਉਹ ਇਹਨਾ ਖੇਤ ਚ ਢੋੜਾ ਸੀ ਹਾਂਜੀ ਫਿੱਟਬਾ ਲੱਗਾ ਸੀ ਹਾਂਜੀ ਤੇ ਇੱਕ ਤਾਂ ਨੀਵਾ ਐ ਤੇ ਉਹਦਾ ਰਾਤਾ ਬਣਿਆ ਵੀ ਚਲ ਕਰਾਈ ਮਾਰ ਕੇ ਨਾ ਤੇ ਆਪਾਂ ਵੀ ਪੱਧਰ ਕਰ ਲੈ ਨਾਲੇ ਤਾਂ ਥਾਰਲ ਜੂ ਨਾਲੇ ਧਰਤੀ ਉੱਚੀ ਹੋ ਜੇ ਥੋੜੀ ਜੀ ਹਾਂ ਹਾਂ ਕਰਾਇਆ ਮਾਰਦਾ ਮਾਰਦਾ ਨਾ ਥੱਲੇ ਇੱਕ ਨਾ ਕੱਛੂ ਕੁਮਾ ਨਿਕਲ ਆਇਆ ਹਾਂ ਉਹ ਆਂਦਾ ਤੂੰ ਤਾਂ ਮੇਰਾ 50 60 ਵਰਿਆਂ ਦਾ ਘਰ ਬਣਿਆ ਢਾ ਦਿੱਤਾ ਕੱਛੂ ਕੁਮਾ ਦਾ ਹਾਂ ਅੱਛਾ ਉਹਨੇ ਹੁਣ ਫੇਰ ਉਹਨੇ ਵੀ ਮੈਨੂੰ ਐ ਕਰ ਵੀ ਕੇ ਸੋਟ ਕੇ ਆ ਕੇ ਪਾਣੀ ਆ ਉਹਨੇ ਢੱਗੇ ਵੀ ਉੱਥੇ ਸੱਡੇ ਸਾਰਾ ਕੁਝ ਛੱਡ ਦਿੱਤਾ ਤੇ ਉਹ ਨੂੰ ਕਰਕੇ ਨਾ ਜ ਸਾਫੇ ਦਾ ਜ ਚਾਦਰ ਖੜੀ ਉਹ ਨਾਲ ਕੇ ਉਹਨ ਚੋਕ ਲਿਆ ਅੱਗੇ ਨਾ ਵੀ ਬਿੜਕੀ ਦੀ ਦਰਖਤਾਂ ਦੀ ਚੰਗੀ ਆਦੀ ਇਹ ਬਿੜਕੀ ਵੀ ਆ ਦਿੰਦੇ ਚੰਗੀ ਵੀ ਆ ਦਿੰਦੇ ਉਹ ਬਹੁਤ ਪੁਰਾਣੀ ਗੱਲ ਹੈ ਤੇ ਉਹ ਨਾ ਉਹਨੂੰ ਉਹ ਖੂਹ ਹੀ ਤੇ ਉੱਥੇ ਡੰਗਰ ਪੈਂਦੇ ਦੁਪਹਿਰੇ ਵਾਗੀ ਨਾ ਭੋਂਦੇ ਲਾਗੇ ਬੋੜ ਪਿੱਪਲੇ ਹੋਰ ਵੀ ਦਰਖਤੇ ਤਾਂ ਆਹ ਖੂਹ ਜੁੱਟ ਛੱਡ ਜਾਂਦਾ ਕਛੂ ਕਮਾਂਦਾ ਵੀ ਇੱਥੇ ਤਾਂ ਮੈਨੂੰ ਨਾ ਮਾਰ ਦੇਣਗੇ ਵਾਗੀ ਤੇ ਕਰ ਤਾਂ ਮੈਂ ਬਾਹਰ ਨਿਕਲਣਾ ਉੱਤੋਂ ਇੱਟੇ ਮਾਰਿਆ ਕਰਨਗੇ ਉਹਨੇ ਫੇਰ ਆਉਂਦਾ ਵੀ ਹੋਰ ਥੋੜੀ ਦੂਰ ਰਹੇਗਾ ਦਰਿਆ ਅੱਛਾ ਤੇ ਮੈਨੂੰ ਸੋਟੇ ਉੱਤੇ ਉੱਥੇ ਲੈ ਗਿਆ ਉਹਨਾਂ ਦਾ ਵੀ ਲੈ ਪਈ ਉਹ ਰੱਖ ਕੇ ਕੰਡੇ ਦੇ ਤੇ ਆਂਦਾ ਵੀ ਤੁਰ ਕੇ ਚਲੇ ਜਾ ਉਹਨੇ ਚੱਲ ਠੀਕ ਆਉਂਦਾ ਪਰ ਨਾ ਥੋੜੀ ਦੇਰ ਮੈਨੂੰ ਡੀਕਣਾ ਤੂੰ ਉਹਨੇ ਵੀ ਚੰਗਾ ਉਹ ਚਲਾ ਗਿਆ ਥੱਲੇ ਤੇ ਥੱਲੇ ਉਹ ਨਾ ਦੋ ਲਾਲ ਲਿਆ ਲਾਲ ਲਿਆ ਤੇ ਉਹ ਨਾ ਲਾਲ ਮਤਲਬ ਲਾਲ ਹੁੰਦੇ ਉਹ ਰਾਜਾਂ ਮਹਾਰਾਜਾਂ ਕੋਲ ਹੁੰਦੇ ਹੀ ਲਾਲ ਅੱਛਾ ਹੀਰੇ ਹੀਰੇ ਆਰ ਕੀ ਚੀਜ਼ ਹਾਂ ਹੀਰੇ ਲਾਲ ਜਵਾਰ ਆਂਦੇ ਹੁੰਦੇ ਨਾ ਉਹ ਜਦੋਂ ਨੇ ਦਿੱਤੇ ਉਹਨੇ ਆ ਜਾ ਲੈ ਜਾ ਤੂੰ ਰਾਜਾ ਹੀ ਬਣ ਗਿਆ ਕਿ ਰਾਜੇ ਦੋ ਰਾਜਾਂ ਨੂੰ ਦਈ ਤੇ ਤੂੰ ਉਹਨਾਂ ਦੇ ਦੋ ਜਿੰਨਾ ਵੀ ਤੇਰੇ ਕੋਲ ਹੋ ਜੂਗਾ ਤਾਂ ਉਹਨੇ ਚੰਗਾ ਤੂੰ ਨੇ ਹਮ ਖੜੂ ਕਿਵੇਂ ਤਾਂ ਮੇਰੇ ਤੋਂ ਰਾਜ ਖੋਲ ਲੈਣੇ ਆ ਉਨੇ ਦਾ ਇਸ਼ਾਰਾ ਉਹਨੇ ਉਹ ਤੋਂ ਬੂਟੀਆਂ ਲਿਆ ਉਹ ਲੈ ਆ ਕਚੂਕਮਾਂ ਦਾ ਕਚੂਕਮਾਂ ਦਾ ਉਹਨੇ ਪਏ ਉਹਨੇ ਪੱਤ ਨੰਗਾ ਕਰਕੇ ਤਾਂ ਵੀ ਘਸਾ ਉਤੇ ਬੂਟੀ ਹਾਂ ਬੂਟੀ ਘਸਾਈ ਤੋਂ ਪੱਤ ਪਾਦ ਗਿਆ ਅੱਛਾ ਉਹਨੇ ਇਹਦੇ ਵਿੱਚ ਰੱਖ ਕੇ ਉਤੇ ਆਹ ਘਸਾ ਦੇ ਬੂਟੀ ਉਹ ਘਸਾਤਾ ਤੇ ਉਹੀ ਹੋ ਗਿਆ ਵੀ ਦਾਗ ਵੀ ਨਾ ਰਹਿ ਗਿਆ ਤੁਰਿਆ ਆਉਂਦਾ ਅੱਗੇ ਨਾ ਠਾਗ ਹੀ ਠੱਗਾ ਨੇ ਵੇਖਿਆ ਇਹ ਠੱਗ ਜਿਹੜੇ ਹੁੰਦੇ ਨੇ ਨਾ ਇਹ ਨਿਗਾ ਵਿੱਚ ਦੀ ਕੱਢ ਲੈਂਦੇ ਸੀ ਪਹਿਲੇ ਹੁਣ ਵੀ ਜਿਹੜੇ ਅਸਲੀ ਠੱਗ ਨੇ ਦੇ ਗੰਡ ਕੱਟਿਆ ਨਾ ਉਹਨਾਂ ਨੂੰ ਪਤਾ ਲੱਗ ਜਾਂਦਾ ਹੂੰ ਹੂੰ ਤੇ ਉਹਨਾਂ ਹੈ ਬਿਲਕੁਲ ਸਮਾਨ ਬੜਾ ਹੈ ਜਿਵੇਂ ਜਿਆ ਮਹਾਰਾਜੇ ਮਹਾਰਾਜੇ ਆਪਾਂ ਬਾਂਦਿਆ ਕਿ ਨਹੀਂ ਲੱਭ ਉਹਨਾਂ ਦਾ ਕਿੱਧਰੋਂ ਆਇਆ ਕਿੱਧਰ ਚੱਲਿਆ ਆਉਂਦਾ ਵੀ ਮੈਂ ਫਲਾਣੇ ਪਿੰਡੋਂ ਆਇਆ ਦਰਿਆ ਤੋਂ ਆਇਆ ਐ ਤੇ ਮੈਂ ਫਲਾਣੇ ਪਿੰਡ ਜਾਣਾ ਉਹਨਾਂ ਦਾ ਰਾਤ ਰਾਤ ਤੈਨੂੰ ਬੜਾ ਬੜਾ ਪੈਣਾ ਤਾਂ ਉਹ ਡੰਡੀ ਆ ਜਵਾਰ ਵਿੱਚ ਦੀ ਹੂੰ ਉਹ ਲੋ ਚਰੀਆਂ ਆਂਦੇ ਹੁੰਦੇ ਹੁਣ ਤਾਂ ਜਵਾਰਾਂ ਆਂਦੇ ਆ ਤੇ ਉਹਨੇ ਨਾ ਪਿਆ ਡੰਡੀ ਲੰਘ ਜਾ ਉਹਨੇ ਵੀ ਚੰਗਾ ਉਹ ਜਦੋਂ ਵੜ ਗਿਆ ਨਾ ਉਹ ਡੰਡੀ ਪਏ ਗਿਆ ਤੇ ਉਹ ਦੋ ਜਣੇ ਅੱਗੋਂ ਦੀ ਹੋ ਗਏ ਤੇ ਦੋ ਮੰਗਤ ਅੱਛਾ ਉਹ ਵਿਚਾਲੇ ਜਿਹੋ ਨਾਲ ਘੇਰ ਲਿਆ ਉਹਨੇ ਵੀ ਕਦੇ ਦੇਦੇ ਜੋ ਕੋ ਹੈਗਾ ਹੀ ਉਹ ਤਾਂ ਮੇਰੇ ਕੋਲ ਕੀ ਹੈ ਜੋ ਹੈਗਾ ਕੱਢ ਲਓ ਕੌਣ ਤਲਾਸੀ ਕਰਨ ਤੇ ਤਿਸੇ ਕੁਛ ਨਾ ਅੱਛਾ ਲੱਭੇ ਕੁਛ ਨਾ ਬੜਾ ਔਖਾ ਭੇ ਕੈਂਟਾ ਦੂ ਕੈਂਟੇ ਉਹਨਾਂ ਮੱਥਾ ਮਾਰਿਆ ਉਹ ਜਿਹੜੇ ਹੁੰਦੇ ਆ ਨਾ ਠਾਗ ਹੁੰਦੇ ਇਹਨਾਂ ਦੀਆਂ ਜਨਾਨੀਆਂ ਵੀ ਠਗਣੀਆਂ ਹੀ ਹੁੰਦੀਆਂ ਹਾਂ ਉਹਨਾਂ ਦੀ ਨਾ ਭੈਣ ਹੀ ਨੌਜਵਾਨ ਉਹ ਆਂਦੇ ਵੀ ਸਾਡਾ ਨਾ ਵਾਇਰਡਾ ਤੁੱਪੇ ਵੱਦਾ ਏ ਤੁਹਾਡੀ ਭੈਣ ਨੂੰ ਆਖੀ ਵੀ ਉਹਨੂੰ ਸ਼ਾਮੇ ਕਰਤੇ ਉਹ ਬਲ ਭੰਗੇ ਤੂੰ ਪਿੱਦੇ ਤੇਰਾ ਕਿਹੜਾ ਛੁਟਾ ਤੇ ਤੂੰ ਪਾਸੇ ਆਸੇ ਦੀ ਲੰਘ ਜਾ ਆਹੋ ਉਹ ਵੇਖ ਕੇ ਵੀ ਬਲਦਦਾ ਮੈਨੂੰ ਸਰਾਹਣਾ ਲੱਗੇ ਅੱਛਾ ਕਿ ਮੈਂ ਬਲਦਦਾ ਸੁਨਿਆ ਦੇ ਹੀ ਜਾ ਬਲਦਦਾ ਸੁਨਾ ਦੇ ਆਵਾਂ ਤੇ ਠੱਗਾ ਦੀ ਭੈਣ ਨਾ ਵੀ ਚਾਦਰ ਕੱਢੀ ਜਾਂਦੀ ਸੀ ਤੇ ਉਹਨਾਂ ਦਾ ਭੈਣੇ ਉਹ ਤੇਰੇ ਵੇੜਾ ਘਾ ਧੁੱਪੇ ਪਜਾ ਦੇ ਤੇਰੇ ਭਰਾਹਾਂ ਦੇ ਹੀ ਛਾਵੇਂ ਕਰਦੇ ਹੂੰ ਤੇ ਉਹ ਆਂਦਾ ਵੀ ਵੀਰਾ ਤੂੰ ਹੀ ਕਰਦੇ ਕਿ ਜਨਾਨੀਆਂ ਨੂੰ ਨਾ ਕੂਰਦਾ ਮਾਰਤਾ ਹੈ ਅੱਛਾ ਉਹ ਖੋਲਣ ਦੇ ਵੇ ਤਾਂ ਉਹ ਤਾਂ ਅੰਦਰ ਨੂੰ ਹੋ ਗਿਆ ਤੇ ਉਹ ਅੰਦਰੋਂ ਛੁਰਾ ਕੱਢ ਲੇ। ਅੱਛਾ। ਜਦੋਂ ਉਹਨੇ ਬੰਨ ਗਏ ਤਾਂ ਆਇਆ ਤੇ ਉਹ ਛੁਰਾ ਸਿੱਧਾ ਕਰੀ ਬੇਟੀ। ਹੂੰ। ਉਹਦੀ ਬਲਦ ਤਾਂ ਮੈਂ ਪਹਿਲਾਂ ਹੀ ਕਰ ਲੈਂਦੀ। ਹੂੰ। ਤੇ ਮੈਂ ਆਪ ਹੀ ਕਰ ਲੈਣਾ ਏ। ਹੂੰ। ਉਹਨਾਂ ਦਾ ਤੇਰੇ ਕੋਲ ਸਮਾਨ ਇੰਨਾ ਹੈ। ਹੂੰ। ਤੇ ਉਹ ਕੱਢ ਦੇ। ਹੂੰ। ਉਹਨਾਂ ਬਣਾ ਕੇ 2 ਘੰਟੇ ਹੁੰਦਾ ਮੈਨੂੰ ਘੇਰ ਛੱਡਿਆ। ਹੂੰ। ਤੇ ਹਣ ਤੂੰ ਵੇਹਲਾ ਵਿਤਲਾ ਸੀ ਉਹਨੇ ਬੜੀ ਇਤਲਾਸੀ ਲਈ ਬੜੀ ਏਰ ਲਈ ਤੇ ਲੱਭੇ ਕੋਣਾ ਹੁਣ ਕਿਹੜਾ ਵੀ ਬੋਝੇ ਜੀ ਆੱਕ ਕੇ ਤਾਂ ਹੋ ਜਾਂਦੀ ਜਾ ਚਲੇ ਜਾ ਅਜੇ ਨਾ ਪਿੰਡੋਂ ਬਾਹਰ ਦੋ ਚਾਰ ਕਿੱਲੇ ਨਿਕਲੇ ਤੇ ਉਧਰੋਂ ਠੱਗ ਵੀ ਖੁਸ਼ੀ ਨਾ ਆ ਗਏ ਵੀ ਕਰ ਕਿੰਨਾ ਸਾਮਾਨ ਲੈ ਲਿਆ ਉਹਨੇ ਭੈਣ ਸਾਡੀ ਨੇ ਭੈਣ ਸਾਡੀ ਨੇ ਉਹ ਆ ਗਏ ਤੇ ਉਹ ਤੋਂ ਅੰਦੇ ਕਿੰਨਾ ਸਾਮਾਨ ਉਹਦੇ ਵੀ ਨਿਕਲਦਾ ਕੁਝ ਨਹੀਂ ਹਾਏ ਬੜਾ ਕੁਸ਼ਰ ਕੋਲ ਉਹਾਰੇ ਦੁਆਲੇ ਹੋ ਗਏ ਨੇ ਕਿਸੇ ਅਜੇ ਉਹਨੇ ਪਿੰਡ ਹੀ ਮਾਹ ਲੰਘਿਆ ਨਾ ਅਜੇ ਹੁਣੇ ਹੀ ਥੋੜਾ ਜਿਹਾ ਹੀ ਹੋਇਆ ਉਹ ਨਾ ਵੀ ਮਗਰ ਲੱਗ ਗਏ ਉਹਨੇ ਜਦੋਂ ਵੇਖਿਆ ਨਾ ਉਹ ਆਂਦੇ ਖਲੋਜਾ ਖਲੋਜਾ ਉਹ ਤਾਂ ਪੱਜ ਉੱਠਿਆ ਤੇ ਮਗਰ ਉਹ ਪੱਜ ਉੱਠੇ ਉਹ ਲੋਕਾਂ ਨੂੰ ਆਇਓ ਸਾਡੇ ਭੈਣ ਨੂੰ ਖੜਦਾ ਨਹੀਂ ਇਹ ਦੋਵੇਂ ਜੀ ਲੜ ਪਿਆ ਅੱਛਾ ਤੇ ਇਹਦਾ ਮੇਰੇ ਖਿਹੜਾ ਵੀ ਫੜੋ ਆਈ ਕੁੜੀ ਨੂੰ ਨਾਲ ਤੋੜਨਾ ਅੱਛਾ ਠੱਗਾਂ ਦੇ ਉਹ ਆ ਉਹ ਜੇ ਕੋ ਫੜ ਲਗਿਆ ਹੁੰਦਾ ਕਿ ਮੈਨੂੰ ਇੰਨਾ ਮਾਰ ਦੇਣਾ ਜੇ ਇਹ ਠੱਗ ਜੇ ਕੋਈ ਇਹ ਮੇਰੇ ਘਰ ਵਾਲੀ ਨਹੀਂ ਗੀ ਹਾਂ ਉਹ ਇੱਕ ਦੋ ਪਿੰਡ ਤਾਂ ਲਾਂਗੇ ਤੇ ਅੱਗੇ ਜਾ ਕੇ ਤੋਂ ਨਾ ਫਾੜੀ ਰਿਆ ਉਹ ਨੂੰ ਉਹ ਤਾਂ ਤਰਲੇ ਲੈਣਾ ਵੀ ਇਹ ਜੀ ਮੇਰਾ ਘਰ ਵਾਲਾ ਏ ਕੁੜੀ ਤੇ ਉਹਦਾ ਭਰਾ ਕਣ ਵੀ ਏ ਮੇਰਾ ਪਰੋਣਾ ਏ ਉਹ ਵਿਚਾਰਾ ਤਰਲੇ ਕੱਢੇ ਵੀ ਇਹ ਜੂਠ ਮਾਰਦੇ ਤੇ ਠੱਗ ਨੇ ਬੜੇ ਤਗੜੇ ਦੇ ਨਾਂ ਮੈਨੂੰ ਮਾਰ ਦੇਣਾ ਜਰਾ ਗਾਂ ਲਾ ਕੇ ਉਹ ਨਾਕ ਗਏ ਹੁਣ ਦੋਵੇਂ ਸੱਚੇ ਲੱਗਣ ਤੇ ਜੇ ਉਹਦੀਆਂ ਮਿੰਤਾਂ ਵੇਖਣ ਤੇ ਉਹ ਆਖਣ ਵੀ ਕਰੇ ਠੱਗੀ ਹੁਣ ਤੇ ਕੋਈ ਆਖਣ ਵੀ ਕੰਜਰੋ ਘਰ ਵਾਲੀ ਬੰਨ ਨੂੰ ਕਿਤਾ ਜੀ ਕਰਦਾ ਉਹਦੇ ਚਲੋ ਖੈ ਖੈੜਾ ਛੱਡੋ ਆਪਾਂ ਨਾ ਰਾਜੇ ਕੋਲ ਦੇ ਆਉਨੇ ਆਦੇ ਆਪੇ ਨਿਆ ਕਰਦੇ ਰਹਿਣਗੇ ਆਪਾਂ ਕੋ ਮੱਥਾ ਮਾਰਦੇ ਆ ਉਹ ਰਾਜੇ ਕੋਲ ਲੈ ਗਏ ਤੇ ਉੱਥੇ ਵੀ ਇਹੋ ਗੱਲ ਰਾਜੇ ਕੋਲ ਰਾਜਾ ਵੀ ਹੁਣ ਪੀਛੇ ਸੂ ਪੰਜੇ ਪੈ ਗਿਆ ਵੀ ਨਿਆ ਹੁਣ ਕਿਵੇਂ ਕਰੀਏ ਵੀ ਇਹ ਦੋਵੇਂ ਸੱਚੇ ਲੱਗਦੇ ਆ ਉਹ ਵਜ਼ੀਰ ਆਂਦਾ ਜੀ ਐ ਨਹੀਂ ਨਿਆ ਆਪਣੇ ਧੋਣਾ ਉਹਨੇ ਕਿਵੇਂ ਹੋਊਗਾ ਉਹਨੇ ਇਹਨਾਂ ਨੂੰ ਰਾਤ ਰੱਖੀ ਇੱਕ ਅੰਦਰ ਤਾਂ ਇਹਨਾਂ ਨੂੰ ਦੋ ਭੈਣ ਭਰਾਵਾਂ ਨੂੰ ਕਰ ਦਿੱਗੇ ਇੱਕ ਅੰਦਰ ਇਹਨਾਂ ਨੂੰ ਕੱਲੇ ਕੱਲੇ ਨੂੰ ਕਰ ਦਿੱਗੇ ਤੇ ਗੱਲਾਂ ਦੱਸ ਕਰੇ ਨਾ ਕਰਨੀਆਂ ਹੀ ਆ ਹਾਂ ਹਾਂ ਤੇ ਬਾਹਰ ਬਾਹਰ ਇਹ ਪਾਰੂ ਦੋਹਾਂ ਦੇ ਕਮਰੇ ਅੱਗੇ ਵੀ ਤੂੰ ਆ ਇੱਕ ਸਕਿੰਟ ਨਹੀਂ ਆਉਣਾ ਵੀ ਜਿਹੜੀ ਵੀ ਗੱਲ ਹੋਈ ਨਾ ਉਹ ਹੀ ਕਰਨੀ ਹੈ ਤੂੰ ਦੱਸ ਲਿਖੀ ਜਾਣੀ ਹੈ ਹੂੰ ਹੂੰ ਤੇ ਉਹਨਾਂ ਅਭੀ ਦਿਨੇ ਨਿਆ ਕਰਾਂਗੇ ਰੋਟੀ ਪਾਣੀ ਖਵਾ ਕੇ ਤੇ ਉਹਨੂੰ ਇੱਕ ਕਮਰੇ ਤੋਂ ਉਹਨੂੰ ਦੋਹਾਂ ਭੈਣ ਭਰਾਵਾਂ ਨੂੰ ਮੈਂ ਜਿਹੜਾ ਦੇ ਇੱਕ ਅੰਦਰ ਨੂੰ ਇਕੱਲੇ ਨੂੰ ਦਾਤਾ ਤੇ ਪਾਰੂਆਂ ਨੂੰ ਆnde ਜਿਹੜੇ ਅੱਗੇ ਡਿਊਟੀ ਤੇ ਭਾਏ ਨਾ ਸਕਿਉਰਿਟੀ ਗਾਰਡ ਹੂੰ ਉਹਨਾਂ ਉਹਦੇ ਵੀ ਸੈਕਿੰਡ ਨਹੀਂ ਸੌਣਾ ਜਿਹੜੀ ਵੀ ਗੱਲ ਕੀਤੀ ਨਾ ਦੋਨੇ ਉਹਨੇ ਕੱਲੇ ਨੇ ਜਿਹੜੀ ਮੰਨ ਚ ਕੀਤੀ ਆਕਰ ਕੋਈ ਬੋਲੂਗਾ ਹੀ ਉਹ ਵੀ ਲਿਖਣੇ ਆ ਜਿਹੜੀ ਇਹਨਾਂ ਕੀਤੀ ਉਹ ਵੀ ਲਿਖਣੀ ਆ ਹੂੰ ਉਹਨਾਂ ਉਹਨਾਂ ਨੂੰ ਵਿਚਾਰਾਂ ਨੂੰ ਕੀ ਬਤਾਏ ਵੀ ਬਾਹਰ ਸਕਿਉਰਿਟੀ ਗਾਰਡ ਆ ਉਹ ਤਾਂ ਆ ਜੇ ਨਾ ਪਕੋ ਬਾਹਰੋਂ ਕੁੰਡਾ ਲਾ ਕੇ ਤੇ ਜੇ ਪਾਸੇ ਹੀ ਹੋਇਆ ਸਕਿਉਰਿਟੀ ਗਾਰਡ ਤਾਂ ਬਹਿ ਗਏ ਉਹਦਾ ਦੈਬ ਆ ਜੇ ਨਾਂ ਨਾ ਪਤਾ ਲੱਗਾ ਨਾ ਤੋ ਰਿਆ ਤੋ ਠਾਗਾ ਦਾ ਪਿੱ ਤੈਨੂੰ ਨਹੀਂ ਛੱਡਣਾ ਤੂੰ ਉਹਨੂੰ ਪਿੱ ਕੱਢਿਆ ਨਹੀਂ ਕੋ ਅਸਮਾਨ ਬੜਾ ਉਹ ਆਂਦੀ ਵੀ ਤੋਹਾਂ ਦਾ ਕੱਢ ਲਿਆ ਤੇ ਮੈਨੂੰ ਲੋ ਆਖੇ ਜਾਂਦੇ ਤੂੰ ਵੀ 2 ਘੰਟੇ ਉਹਦਾ ਮੱਥਾ ਮਾਰਿਆ ਤੇ ਹੱਥੋਂ ਨਹੀਂ ਨਿਕਲਿਆ ਤਾਂ ਮੈਂ ਉਹ ਤੋਂ ਕੀ ਲੈ ਲੈਂਦੀ ਉਹ ਜਦੋਂ ਬੋਲੇ ਤੇ ਉਹ ਆਂਦਾ ਵੀ ਕੰਜਰਾ ਤੂੰ ਬੈਠ ਕੇ ਤੋ ਕੀ ਲੈਣਾ ਕਸਮਾਂ ਦਾ ਸਿਰ ਖਾਂਦਾ ਹੈਂ ਤੇ ਤੂੰ ਉਹਨਾਂ ਤੋਂ ਖੜਾ ਛਡਾਇਆ ਇਹ ਤੇ ਤੂੰ ਪਾਸੇ ਹੋ ਜਾਂਦਾ ਚਲੇ ਜਾਂਦਾ ਹਾਂ ਪਿੱਤੂ ਸਿੱਧਾ ਨਾਂਗੇ ਜਾਂਦਾ ਤੂੰ ਪਾਣੀ ਤੇ ਧੁੱਪ ਤੋਂ ਕੀ ਲੈਣਾ ਹੈ ਉਹ ਵਿਚਾਰਾ ਇਹ ਗੱਲ ਕਰੇ ਤੂੰ ਲਿਖੀ ਜਾਣ ਉਹ ਸਾਰੀ ਰਾਤ ਉਹਨਾਂ ਦੀ ਤਾਂ ਐ ਹੀ ਲੰਘ ਗਈ ਵੀ ਜੇ ਨਾ ਨਾ ਤੋੜਿਆ ਆਪਣੇ ਨਾਲ ਤੇ ਤੈਨੂੰ ਨਹੀਂ ਛੱਡਣਾ ਉਹ ਜਦੋਂ ਜੀ ਕਰੇ ਤੇ ਉਹ ਏ ਹੋਈ ਗੱਲ ਕਰੇ ਹਾਂ ਤੂੰ ਜਦੋਂ ਤੜਕੇ ਵਜ਼ੀਰ ਵੀ ਆ ਗਿਆ ਤੇ ਰਾਜਾ ਦਾ ਕਾ ਉਹ ਮਹਿਲਾ ਜਾਈ ਗਈ ਉਹਨਾਂ ਕਾਪੀਆਂ ਸਕਿਉਰਿਟੀ ਗਾਰਡਾਂ ਨੇ ਰੱਖਤੀ ਉਹਨਾਂ ਹੈ ਜੀ ਆ ਪੜ ਲਓ ਪੜਿਆ ਉਹਨੇ ਤਾਂ ਠੱਗ ਨਹੀਂ ਉਹਨਾਂ ਉਧਾਣਾ ਪੁਲਸਰ ਦਾ ਸਾਰਾ ਗਿਆ ਤੇ ਦੋਨੂੰ ਚੰਗੀ ਡਾਂਗ ਵਾਈ ਅੱਛਾ ਤੇ ਉਹਨੂੰ ਆਂਦਾ ਵੀ ਇਹਨਾਂ ਨੂੰ ਪਛੀ ਮਹੀਨੇ ਨਹੀਂ ਛੱਡਦੇ ਸਾਲ ਤੇ ਤੂੰ ਨਿਕਲ ਜਾ ਲਿਆ ਉਹ ਸੇ ਰੰਗ ਦੀਆਂ ਬੂਟੀਆਂ ਲਿਆ ਕੇ ਉਹਨੇ ਤੇ ਕਸਾ ਕੇ ਤੋਂ ਕੱਢ ਲਿਆ ਦੋ ਰਾਜਾ ਮਹਾਰਾਜਾ ਬਣ ਗਿਆ ਇਹ ਨਹੀਂ ਮੇਰੀ ਬਾਤ ਤੋਂ ਪੈ ਗਈ ਰਾਤਾ ਬਹੁਤ ਬਹੁਤ ਜੀ ਧੰਨਵਾਦ ਸਾਰਿਆਂ ਦਾ